ਧੰਨ ਗੁਰੂ ਗੋਬਿੰਦ ਸਿੰਘ ਜੀ ਚੈਨਲ ਸਬਸਕ੍ਰਾਈਬ ਕਰ ਲਿਓ ਸੰਗਤ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਆਪਾਂ ਅੱਜ ਬੇਨਤੀਆਂ ਸਾਂਝੀਆਂ ਕਰਾਂਗੇ। ਸਾਧ ਸੰਗਤ, ਭਵਿੱਖ ਬਾਣੀ ਸੱਚੇ ਪਾਤਸ਼ਾਹ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦੁਨੀਆ ਕਿਵੇਂ ਖਤਮ ਹੋਣੀ ਹੈ, ਇਸ ਵਿਸ਼ੇ ਨੂੰ ਜ਼ਰਾ ਸਮਝਿਆ ਜੀ ਪਿਆਰਿਓ। ਪਹਿਲਾਂ ਤੇ ਫਤਿਹ ਬੁਲਾਓ, ਸਾਰੀ ਸੰਗਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ, ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਰਹਿਮਤ ਪਿਆਰਿਓ, ਗੁਰੂ ਤੇ ਮਿਹਰ ਜਿਹੜੀ ਹੈ ਉਹ ਉਦੋਂ ਵਰਤਦੀ ਹੈ ਜਦੋਂ ਅਸੀਂ ਸਤਿਗੁਰੂ ਦੇ ਹੋ ਜਾਵਾਂਗੇ। ਤੇ ਸਾਧ ਸੰਗਤ, ਸਤਿਗੁਰੂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹ ਪਹਿਲੋਂ ਆਖਿਆ ਹੈ। ਸਤਿਗੁਰੂ ਕਹਿੰਦੇ ਨੇ ਕਿ ਭਲਿਆ ਯਾਦ ਰੱਖੀਂ ਕਿ ਤੈਨੂੰ ਇਹ ਗੱਲ ਸਮਝਣੀ ਪਵੇਗੀ ਕਿ ਦੁਨੀਆ ਖਤਮ ਹੋਣ ਦੀ ਕਗਾਰ ਤੇ ਹੈ, ਦੁਨੀਆ ਨੇ ਖਤਮ ਹੋ ਜਾਣਾ ਹੈ। ਸਾਧ ਸੰਗਤ, ਦੁਨੀਆ ਨੇ ਖਤਮ ਹੋਣਾ ਹੈ, ਦੁਨੀਆ ਆਪਣੇ ਆਪ ਖਤਮ ਹੋਵੇਗੀ। ਦੁਨੀਆ ਆਪਣੇ ਆਪ ਕਿਵੇਂ ਖਤਮ ਹੋਏਗੀ? ਗੁਰਮੁਖ ਪਿਆਰਿਓ, ਦੁਨੀਆ ਨੇ ਆਪਣੇ ਆਪ ਖਤਮ ਹੋ ਜਾਣਾ ਹੈ, ਦੁਨੀਆ ਖਤਮ ਹੋਣ ਦੀ ਕਗਾਰ ਤੇ ਹੈ। ਕਿਵੇਂ ਪਿਆਰਿਓ? ਕਿਉਂਕਿ ਦੁਨੀਆ ਜਿਹੜੀ ਹੈ ਉਹ ਇਸ ਕਰਕੇ ਖਤਮ ਹੋਣ ਦੀ ਕਗਾਰ ਤੇ ਹੈ, ਪਾਣੀ ਜਿਹੜਾ ਹੈ ਉਹ ਘਟ ਚੱਲਿਆ ਹੈ ਤੇ ਅਸੀਂ ਆਪਣੇ ਆਪ ਆਪਣੀ ਮੌਤ ਦੇ ਜ਼ਿੰਮੇਵਾਰ ਹਾਂ। ਮੈਂ ਇੱਕ ਵੀਡੀਓ ਵੇਖ ਰਿਹਾ ਸੀ, ਬੜੀ ਹੈਰਾਨਗੀ ਹੋਈ ਤੇ ਪਛਤਾਵਾ ਵੀ ਹੋਇਆ। ਇੱਕ ਵੀਰ ਨੇ ਪਤਾਲ ਦੇ ਵਿੱਚ ਜੋ ਮੋਟਰ ਆਪਾਂ ਪਾਉਂਦੇ ਹਾਂ, ਜੋ ਪਾਣੀ ਚੱਕਦੀ ਹੈ, ਸ਼ਾਇਦ ਉਹਦੇ ਵਿੱਚ ਕੋਈ ਫਾਲਟ ਪਿਆ ਤੇ ਉਹਨੇ ਵੀਰ ਨੇ ਜਦੋਂ ਮੋਟਰ ਬਾਹਰ ਕੱਢੀ, ਉਹਦੇ ਆਲੇ ਦੁਆਲੇ ਜਾਲੀ ਲੱਗੀ ਹੋਈ ਸੀ ਤੇ ਹੈਰਾਨਗੀ ਦੀ ਗੱਲ, ਉਹਦੇ ਵਿੱਚ ਕੂੜ ਕਬਾੜ, ਪੋਲੀਥੀਨ ਇੰਨੀ ਮਾਤਰਾ ਦੇ ਵਿੱਚ ਫਸੇ ਹੋਏ, ਜਿਵੇਂ ਕਿਸੇ ਸੀਵਰੇਜ ਦੇ ਵਿੱਚੋਂ ਆਪਾਂ ਉਹ ਪਾਣੀ ਦੀ ਮੋਟਰ ਨੂੰ ਕੱਢਿਆ ਹੋਵੇ, ਗੰਦਲੇ ਪਾਣੀ ਦੇ ਵਿੱਚੋਂ ਕੱਢਿਆ ਹੋਵੇ। ਪਤਾਲ ਤੱਕ ਇਹੋ ਜਿਹੀਆਂ ਚੀਜ਼ਾਂ। ਇਹ ਪਤਾ ਕਿਉਂ ਹੋਇਆ? ਫੈਕਟਰੀਆਂ ਦਾ ਗੰਦਲਾ ਪਾਣੀ, ਗੰਦ ਮੰਦ ਜਿਹੜੇ ਲੋਕ ਬੋਰ ਕਰਕੇ ਉਹ ਸਾਰਾ ਧਰਤੀ 'ਚ ਪਾਉਂਦੇ ਨੇ, ਉਹਦੇ ਨਾਲ ਭਿਆਨਕ ਬਿਮਾਰੀਆਂ ਪੈਦਾ ਹੋ ਰਹੀਆਂ ਨੇ। ਧਰਤੀ ਦਾ ਪਾਣੀ ਨਿਚਲਾ ਜਿਹੜਾ ਪਤਾਲ ਦਾ ਪਾਣੀ, ਉਹ ਵੀ ਗੰਦਲਾ ਹੋ ਗਿਆ ਜੀ।
ਮੂਰਖ ਲੋਕ ਸਪੈਸ਼ਲ ਬੋਰ ਕਰਵਾਉਂਦੇ ਨੇ। ਕਾਹਦੇ ਵਾਸਤੇ? ਵਾਧੂ ਘਾਟੂ ਪਾਣੀ ਵੀ ਉਹ ਧਰਤੀ ਦੇ ਵਿੱਚ ਪਾਇਆ ਜਾਏ। ਕੈਂਸਰ ਵਰਗੀਆਂ ਆ ਹੋਰ ਜੋ ਬਿਮਾਰੀਆਂ ਨੇ, ਇਹ ਸਾਰੀਆਂ ਕਿੱਥੋਂ ਪੈਦਾ ਹੋਈਆਂ? ਇਹ ਧਰਤੀ ਚੋਂ, ਪਾਣੀ ਚੋਂ ਪੈਦਾ ਹੋਈਆਂ। ਤੇ ਜੋ ਅਸੀਂ ਆਪਣਾ ਗੰਦ ਮੰਦ, ਇਨਸਾਨ ਇੰਨਾ ਗੰਦਾ ਬਣ ਗਿਆ, ਉਹਨੇ ਇਹ ਸਾਰਾ ਕੁਝ ਜਿਹੜਾ ਹੈ ਉਹ ਧਰਤੀ ਦੇ ਵਿੱਚ ਪਾਤਾ, ਉਹਨੇ ਧਰਤੀ ਨੂੰ ਵੀ ਦੂਸ਼ਿਤ ਕਰ ਦਿੱਤਾ। ਰਹਿੰਦੀਆਂ ਖੂੰਹਦੀਆਂ ਅੱਗਾਂ ਲਾਤੀਆਂ, ਧਰਤੀ ਦੀ ਸ਼ਕਤੀ ਖਤਮ ਕਰਤੀ ਤੇ ਬਾਅਦ ਵਿੱਚ ਰੇਹਾਂ ਸਪਰੇਹਾਂ ਦੇ ਸਾਨੂੰ ਸਹਾਰੇ ਲੈਣੇ ਪੈਂਦੇ ਨੇ। ਧਰਤੀ ਦੀ ਉਪਜਾਊ ਸ਼ਕਤੀ ਅਸੀਂ ਮਾਰਤੀ। ਵੱਡੀਆਂ ਵੱਡੀਆਂ ਮਿੱਲਾਂ ਲਾ ਕੇ, ਫੈਕਟਰੀਆਂ ਲਾ ਕੇ ਅਸੀਂ ਹਵਾ ਦੂਸ਼ਿਤ ਕਰਤੀ, ਗੰਧਲੀ ਕਰਤੀ। ਸਾਧ ਸੰਗਤ ਜੀਓ, ਤੇ ਇਹਦੇ ਖਿਲਾਫ ਗੱਲ ਕੌਣ ਕਰੇਗਾ? ਇਕੱਲੇ ਕਿਸਾਨ ਅੱਗ ਨਹੀਂ ਲਾਉਂਦੇ, ਜਿਹੜੀਆਂ ਫੈਕਟਰੀਆਂ ਚੌਵੀ ਘੰਟੇ ਚੱਲਦੀਆਂ ਨੇ ਉਹਨਾਂ ਵੱਲ ਵੀ ਧਿਆਨ ਦਿੱਤਾ ਜਾਏ। ਔਰ ਦਰਖਤ ਅਸੀਂ ਵੱਢ ਦਿੱਤੇ, ਸਾਹ ਲੈਣ ਦੇ ਵਿੱਚ ਦਿੱਕਤ ਸਾਨੂੰ ਆਈ, ਪਰੇਸ਼ਾਨੀ ਆਈ ਤੇ ਅੱਜ ਵੀ ਆ ਰਹੀ ਹੈ। ਪਰ ਪਿਆਰਿਓ, ਅੱਜ ਦਰਖਤ ਲਾਉਣ ਨੂੰ ਅਸੀਂ ਤਿਆਰ ਨਹੀਂ ਆ। ਫੋਨ ਫਾਈਵ ਜੀ ਕਰਨ ਲਈ ਤਿਆਰ ਆ, ਫੋਨ ਨਵਾਂ ਖਰੀਦਣ ਲਈ ਤਿਆਰ ਆ ਤੇ ਨੈਟਵਰਕ ਫੁੱਲ ਲੈਣ ਦੇ ਲਈ ਅਸੀਂ ਕਹਿੰਦੇ ਇੱਥੇ ਟਾਵਰ ਹੋਵੇ, ਪਰ ਦਰਖਤ ਲਾਉਣ ਲਈ ਅਸੀਂ ਤਿਆਰ ਨਹੀਂ। ਇਹ ਦੁਨੀਆ ਖਤਮ ਹੋਣ ਦੀ ਕਗਾਰ ਤੇ ਹੈ। ਅੱਜ ਭੁੱਖੇ ਨੂੰ ਰੋਟੀ ਨਹੀਂ ਖਵਾਈ ਜਾਂਦੀ, ਤਾਨੇ ਮਿਹਣੇ ਤੇ ਮਾਰੇ ਜਾਂਦੇ ਆ। ਕਦੇ ਉਹ ਸਮਾਂ ਸੀ ਜਦੋਂ ਘਰ ਦੇ ਵਿੱਚ ਬੀਬੀਆਂ ਭੈਣਾਂ ਪ੍ਰਸ਼ਾਦੇ ਬਣਾ ਕੇ ਰੱਖਦੀਆਂ ਸੀ, ਕੋਈ ਸਾਡੀ ਚੌਖਟ ਤੇ ਆਵੇ ਤੇ ਭੁੱਖਾ ਨਾ ਮੁੜ ਜੇ। ਅਸੀਂ ਕਹਿੰਦੇ ਆ ਵੀ ਕੋਈ ਸਾਡੀ ਚੌਖਟ ਤੇ ਅੱਜ ਆਵੇ ਨਾ, ਜੇ ਕੋਈ ਆਇਆ ਤਾਂ ਉਹਨੂੰ ਘੂਰ ਕੇ ਭਜਾ ਦਿਓ। ਅੱਜ ਬਰਕਤਾਂ ਕਿਉਂ ਗਈਆਂ? ਇਸੇ ਕਰਕੇ ਗਈਆਂ ਸਾਡੇ ਘਰਾਂ ਦੇ ਵਿੱਚੋਂ ਬਰਕਤਾਂ ਉੱਡ ਪੁੱਡ ਗਈਆਂ ਜੀ। ਸਾਧ ਸੰਗਤ ਜੀਓ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੇ ਇੱਕ ਗੱਲ ਸਾਨੂੰ ਕਲੀਅਰ ਕਰ ਦਿੱਤੀ ਕਿ ਇਨਸਾਨ ਆਪਣੀ ਬਰਬਾਦੀ ਦਾ ਆਪ ਜ਼ਿੰਮੇਵਾਰ ਹੈ। ਆਪ ਜ਼ਿੰਮੇਵਾਰ ਹੈ ਇਨਸਾਨ। ਪਤਾ ਕਿਉਂ? ਕਿਉਂਕਿ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ। ਪਾਣੀ ਦੀ ਸੰਭਾਲ ਕਰਨੀ ਸੀ ਵੀ ਪਾਣੀ ਪਾਣੀ ਜੀਵਨ ਹੈ, ਜਲ ਇੱਕ ਜੀਵਨ ਹੈ, ਤੇ ਪਾਣੀ ਦੀ ਸੰਭਾਲ ਜਿਹੜੀ ਹੈ ਇਸ ਮਨੁੱਖ ਨੇ ਨਹੀਂ ਕੀਤੀ। ਤੇ ਸਾਧ ਸੰਗਤ, ਜਦੋਂ ਪਾਣੀ ਦੀ ਸੰਭਾਲ ਜਿਹੜੀ ਹੈ ਇਸ ਮਨੁੱਖ ਨੇ ਨਹੀਂ ਕੀਤੀ, ਤੇ ਸਾਧ ਸੰਗਤ ਫਿਰ ਸਮਝ ਲਿਓ ਵੀ ਇਹ ਜਿਹੜਾ ਮਨੁੱਖ ਹੈ ਇਹ ਕਿੰਨਾ ਗੰਧੀਲਾ ਬਣ ਗਿਆ। ਤੇ ਸਾਧ ਸੰਗਤ, ਇਹ ਪਾਣੀ ਜਿਹੜਾ ਹੈ ਇਹ ਖਤਮ ਕਰ ਦਿੱਤਾ ਇਨਸਾਨ ਨੇ। ਇਨਸਾਨ ਨੇ ਹੀ ਇਹ ਪਾਣੀ ਨੂੰ ਖਤਮ ਕੀਤਾ। ਤੇ ਸਾਧ ਸੰਗਤ, ਇਹ ਗੱਲ ਯਾਦ ਰੱਖਿਆ ਜੇ ਕਿ ਪਾਣੀ ਖਤਮ ਹੋ ਗਿਆ ਤੇ ਖਤਮ ਕਰਨ ਪਿੱਛੇ ਇੱਕ ਇਨਸਾਨ ਦਾ ਹੱਥ ਹੈ, ਤੇ ਵਾਧੂ ਵੇਸਟਿੰਗ ਕਰਕੇ ਇਹਨੇ ਪਾਣੀ ਜਿਹੜਾ ਹੈ ਉਹ ਖਰਾਬ ਕਰ ਲਿਆ, ਖਰਾਬ ਕਰ ਦਿੱਤਾ ਪਾਣੀ। ਸਾਧ ਸੰਗਤ, ਇੱਕ ਗੱਲ ਜਿਹੜੀ ਹੈ ਉਹ ਸਾਨੂੰ ਸਮਝਣੀ ਪਵੇਗੀ, ਇੱਕ ਗੱਲ ਜਿਹੜੀ ਹੈ ਉਹ ਸਾਨੂੰ ਵਿਚਾਰਨੀ ਪਵੇਗੀ ਕਿ ਪਾਣੀ ਨੂੰ ਖਤਮ ਕਰਨ ਪਿੱਛੇ ਇਸ ਮਨੁੱਖ ਨੇ ਕੋਈ ਕਸਰ ਨਹੀਂ ਛੱਡੀ ਔਰ ਜਿੰਨੀਆਂ ਵੀ ਚੀਜ਼ਾਂ ਸੀ, ਰਿਸ਼ਤੇ ਖਤਮ ਕਰਨ ਪਿੱਛੇ ਇਨਸਾਨ ਦਾ ਹੱਥ ਹੈ ਔਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਖਤਮ ਕਰਨ ਪਿੱਛੇ ਜਿਹੜਾ ਹੈ ਇਨਸਾਨ ਦਾ ਹੱਥ ਹੈ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਇਹ ਵੇ ਪਿਆਰਿਓ ਕਿ ਸਾਰਿਆਂ ਤੋਂ ਵੱਡੀ ਜਿਹੜੀ ਹੈ ਉਹ ਗੱਲ ਇਹ ਵੇ ਕਿ ਮਨੁੱਖ ਨੇ ਆਪਣਾ ਹੀ ਨੁਕਸਾਨ ਜਿਹੜਾ ਹੈ ਉਹ ਸਭ ਤੋਂ ਵੱਧ ਕੀਤਾ ਹੈ। ਸਭ ਤੋਂ ਵੱਧ ਇਸਨੇ ਆਪਣਾ ਹੀ ਨੁਕਸਾਨ ਕਰ ਲਿਆ। ਸਭ ਤੋਂ ਵੱਧ ਜਿਹੜਾ ਹੈ ਉਹ ਇਸਨੇ ਨੁਕਸਾਨ ਕੀਤਾ ਆਪਣਾ। ਸਾਧ ਸੰਗਤ, ਸਭ ਤੋਂ ਵੱਧ ਇਹਨੇ ਆਪਣਾ ਨੁਕਸਾਨ ਕੀਤਾ ਆਪਣੇ ਹੀ ਹੰਕਾਰ ਦੇ ਵਿੱਚ, ਆਪਣੀ ਹੀ ਹੰਕਾਰ ਦੇ ਵਿੱਚ ਇਹਨੇ ਜਿਹੜਾ ਹੈ ਉਹ ਨੁਕਸਾਨ ਕਰ ਲਿਆ। ਤੇ ਹੁਣ ਇਹ ਗੱਲ ਪਛਤਾਵਾ ਤੇ ਹੋ ਰਿਹਾ, ਪਰ ਪਛਤਾਵਾ ਇਹ ਵੇ ਕਿ ਸਾਧ ਸੰਗਤ, ਹੁਣ ਮਨੁੱਖ ਇਸ ਗੱਲ ਨੂੰ ਪਛਤਾਉਂਦਾ ਪਿਆ ਵੀ ਆਖਰ ਕੀ ਕੀਤਾ ਜਾਏ। ਹੱਲ ਕੋਈ ਨਹੀਂ, ਹੱਲ ਹੈ ਵੀ ਪਰ ਹੱਲ ਇਹ ਕਰਨਾ ਨਹੀਂ ਚਾਹੁੰਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਖਿਆ ਸੀ ਕਿ ਜਦੋਂ ਮਨੁੱਖ ਮਨੁੱਖ ਦਾ ਵੈਰੀ ਬਣ ਜਾਏਗਾ ਤੇ ਜਦੋਂ ਸਿੱਖ ਕੱਚੇ ਹੋ ਜਾਣਗੇ, ਬਾਣੀ ਤੇ ਭਰੋਸਾ ਕਰਨੋਂ ਹਟ ਜਾਣਗੇ, ਤੇ ਪਿਆਰਿਓ ਉਦੋਂ ਇਹ ਸਾਰੀ ਚੀਜ਼ ਸਮਝ ਲਿਓ ਕਿ ਹੁਣ ਦੁਨੀਆ ਦਾ ਖਾਤਮਾ ਹੈ। ਤੇ ਅੱਜ ਗੁਰੂ ਦੀ ਪਾਵਨ ਬਾਣੀ ਦਾ ਭੈ ਨਹੀਂ ਕੀਤਾ ਜਾਂਦਾ ਔਰ ਕਿਤੇ ਨਾ ਕਿਤੇ ਗੁਰੂ ਗ੍ਰੰਥ ਸਾਹਿਬ ਦੀਆਂ ਵਧੀਆ ਬੇਅਦਬੀਆਂ ਦਾ ਵੀ ਕਾਰਨ ਇਹੋ ਹੀ ਆ। ਜਿੱਥੇ ਗੁਰੂ ਦੀ ਬੇਅਦਬੀ ਹੋਣ ਲੱਗੀ, ਗੁਰੂ ਦਾ ਡਰ ਭੈ ਖਤਮ ਹੋ ਗਿਆ, ਤੇ ਉੱਥੇ ਦੁਨੀਆ ਖਤਮ ਹੋਣ ਦੇ ਵਿੱਚ ਹੋਰ ਰਹਿ ਕੀ ਗਿਆ? ਇਹ ਗੱਲ ਸਾਨੂੰ ਸਮਝ ਲੈਣੀ ਪਏਗੀ ਪਿਆਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।